ਅੱਜ ਜੋ ਸੰਧਿਆ ਫੇਰੀ ਦੇ ਮੌਕੇ ਤੇ ਅਸੀਂ ਕੀਤਾ ਹੈਗਾ, ਇਹਦਾ ਕੀ ਪ੍ਰਚਾਰ ਸੀ, ਇਹਦਾ ਕਿੱਥੋਂ ਸ਼ੁਰੂ ਹੋਈ, ਕਿਹੜਾ ਰੂਟ ਰਿਹਾ ਇਹਦਾ, ਕਿੱਥੇ ਸਮਾਪਤੀ ਹੋਈ?
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਇਹ ਜਿਹੜੀ ਸੰਧਿਆ ਫੇਰੀ ਦਾ ਆਯੋਜਨ ਕੀਤਾ ਗਿਆ, ਇਹ ਸਮੂਹ ਰਾਮ ਭਗਤਾਂ ਵੱਲੋਂ, ਸਾਰੇ ਸ਼ਹਿਰ ਦੇ ਰਾਮ ਭਗਤਾਂ ਵੱਲੋਂ ਉਹਨਾਂ ਦੇ ਸਹਿਯੋਗ ਨਾਲ ਆਦਮਪੁਰ ਰੇਲਵੇ ਰੋਡ ਸ਼ਿਵ ਮੰਦਿਰ ਤੋਂ ਇਹ ਸੰਧਿਆ ਫੇਰੀ ਸ਼ੁਰੂ ਕੀਤੀ ਗਈ ਤੇ ਇਹ ਰੇਲਵੇ ਰੋਡ, ਮੇਨ ਰੋਡ, ਘੰਟਾਘਰ, ਮੇਨ ਬਾਜ਼ਾਰ, ਸਗਰਾ ਮੁਹੱਲਾ, ਜੋੜਾ ਖੂਹ, ਮੇਨ ਚੌਂਕ ਵਿੱਚੋਂ ਆਉਂਦੇ ਹੋਏ ਫਿਰ ਇਸਤਰੀ ਸਤਸੰਗ ਚੌਂਕ, ਮੇਨ ਬਾਜ਼ਾਰ, ਦੇਵੀ ਮੰਦਿਰ ਵਿੱਚ ਆ ਕੇ ਆਰਤੀ ਕਰਕੇ ਇਸ ਦਾ ਸਮਾਪਨ ਕੀਤਾ ਗਿਆ। ਤੇ ਇਹ ਜਿਹੜਾ ਪ੍ਰੋਗਰਾਮ ਹੈ, ਸ਼੍ਰੀ ਅਯੋਧਿਆ ਭਗਵਾਨ ਰਾਮ ਜੀ ਦੇ ਰਾਮ ਲੱਲਾ ਪ੍ਰਾਣ ਪ੍ਰਤਿਸ਼ਠਾ ਜਿਹੜੀ ਕਿ ਪਿਛਲੀ ਵਾਰ ਹੋਈ ਸੀ, ਉਸ ਦੇ ਅਯੋਧਿਆ ਵਿੱਚ ਸ਼੍ਰੀ ਰਾਮ ਲੱਲਾ ਜੀ ਦੇ ਮੰਦਿਰ ਵਿੱਚ ਉਹ ਦਿਨ ਅੱਜ ਮਨਾਇਆ ਗਿਆ ਹੈ। ਸੋ ਇਸੇ ਕਰਕੇ ਹੀ ਆਦਮਪੁਰ ਦੇ ਵਿੱਚ ਵੀ ਸ਼੍ਰੀ ਅਯੋਧਿਆ ਰਾਮ ਮੰਦਿਰ ਦੇ ਵਿੱਚ ਜੋ ਪ੍ਰੋਗਰਾਮ ਹੈ, ਉਸ ਦੇ ਮੱਦੇਨਜ਼ਰ ਹੀ ਰਾਮ ਭਗਤਾਂ ਵੱਲੋਂ ਇਹ ਪ੍ਰੋਗਰਾਮ ਆਦਮਪੁਰ ਦੇ ਵਿੱਚ ਕੀਤਾ ਗਿਆ ਹੈ। ਸੋ ਇਸ ਬਾਰੇ ਸਾਰੇ ਰਾਮ ਭਗਤਾਂ ਨੂੰ ਬੇਨਤੀ ਹੈ ਕਿ ਇਸ ਦਿਨ ਨੂੰ ਆਪਣੇ ਘਰ, ਆਪਣੇ ਮੰਦਿਰ ਦੇ ਵਿੱਚ ਨਜ਼ਦੀਕ ਆਪਣੇ ਘਰਾਂ ਦੇ ਵਿੱਚ ਦੀਪਮਾਲਾ ਕਰਕੇ ਇਸ ਦਿਨ ਨੂੰ ਵੱਧ ਤੋਂ ਵੱਧ ਖੁਸ਼ੀਆਂ ਭਰਾ ਦਿਨ ਮਨਾਓ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।